ਪਰਿਵਾਰਕ ਮੈਂਬਰ ਸਾਡੇ ਕੋਲੇ ਪਹੁੰਚੇ ਯੂਨੀਅਨ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਨੌਜਵਾਨ ਲੜਕਾ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਤੇ ਉਹਨੇ ਲਗਭਗ ਇੱਕ ਮਹੀਨੇ ਤੋਂ ਆਪਦੀ ਮਾਤਾ ਨੂੰ, ਆਪਦੇ ਪਿਤਾ ਨੂੰ ਜਿਹੜਾ ਕੁੱਟ ਕੇ ਘਰੋਂ ਕੱਢਿਆ ਹੋਇਆ ਤੇ ਘਰ ਦਾ ਜਿਹੜਾ ਸਮਾਨ ਆ ਉਹ ਸਾਰਾ ਹੌਲੀ-ਹੌਲੀ ਕਰਕੇ ਜਿਹੜਾ ਉਹ ਵੇਚਿਆ ਜਾ ਰਿਹਾ। ਤੇ ਪਰਿਵਾਰ ਵੱਲੋਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਵੀ ਜਿਹੜੀ ਸਦਰ ਥਾਣਾ ਫਰੀਦਕੋਟ ਦੇ ਵਿੱਚ ਦਰਖਾਸਤ ਦਿੱਤੀ ਗਈ ਸੀਗੀ ਵੀ ਸਾਡੇ ਮੁੰਡੇ ਨੇ ਸਾਨੂੰ ਕੁੱਟ ਮਾਰ ਕੇ ਘਰੋਂ ਕੱਢਤਾ, ਨਸ਼ੇ ਦਾ ਆਦੀ ਹੋ ਗਿਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਹੁਣ ਅਸੀਂ ਜਥੇਬੰਦੀ ਵੱਲੋਂ ਪਰਿਵਾਰ ਨੂੰ ਨਾਲ ਲੈ ਕੇ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਜਦੋਂ ਮਿਲੇ ਆ ਤੇ ਉਹਨਾਂ ਨੇ ਜਿਹੜਾ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ। ਅਸੀਂ ਵੀ ਮੰਗ ਕਰਦੇ ਆ ਕਿ ਜੇ ਭਗਵੰਤ ਮਾਨ ਵਾਕਈ ਕਹਿੰਦਾ ਕਿ ਮੈਂ ਐਸਐਸਪੀ ਡੀਸੀ ਤੇ ਕਾਰਵਾਈ ਕਰੂੰਗਾ ਤੇ ਆ ਫਰੀਦਕੋਟ ਜ਼ਿਲ੍ਹੇ ਦੇ ਹੀ ਆ ਆ ਪਰਿਵਾਰਕ ਮੈਂਬਰ ਜਿਹੜੇ ਜਿਹੜੇ ਇੱਕ ਨਸ਼ੇੜੀ ਨੇ ਆਪਦੇ ਮਾਪਿਓ ਕੁੱਟ ਕੇ ਘਰੋਂ ਕੱਢਿਆ, ਤੇ ਅਸੀਂ ਦੇਖਦੇ ਹਾਂ ਭਗਵੰਤ ਮਾਨ ਸਰਕਾਰ ਇਸ ਮਸਲੇ ਤੇ ਕੀ ਕਾਰਵਾਈ ਕਰਦੀ। ਪਰਿਵਾਰਕ ਮੈਂਬਰ ਸਾਡੇ ਕੋਲੇ ਪਹੁੰਚੇ ਯੂਨੀਅਨ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਨੌਜਵਾਨ ਲੜਕਾ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਤੇ ਉਹਨੇ ਲਗਭਗ ਇੱਕ ਮਹੀਨੇ ਤੋਂ ਆਪਦੀ ਮਾਤਾ ਨੂੰ, ਆਪਦੇ ਪਿਤਾ ਨੂੰ ਜਿਹੜਾ ਕੁੱਟ ਕੇ ਘਰੋਂ ਕੱਢਿਆ ਹੋਇਆ ਤੇ ਘਰ ਦਾ ਜਿਹੜਾ ਸਮਾਨ ਆ ਉਹ ਸਾਰਾ ਹੌਲੀ-ਹੌਲੀ ਕਰਕੇ ਜਿਹੜਾ ਉਹ ਵੇਚਿਆ ਜਾ ਰਿਹਾ। ਤੇ ਪਰਿਵਾਰ ਵੱਲੋਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਵੀ ਜਿਹੜੀ ਸਦਰ ਥਾਣਾ ਫਰੀਦਕੋਟ ਦੇ ਵਿੱਚ ਦਰਖਾਸਤ ਦਿੱਤੀ ਗਈ ਸੀਗੀ ਵੀ ਸਾਡੇ ਮੁੰਡੇ ਨੇ ਸਾਨੂੰ ਕੁੱਟ ਮਾਰ ਕੇ ਘਰੋਂ ਕੱਢਤਾ, ਨਸ਼ੇ ਦਾ ਆਦੀ ਹੋ ਗਿਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਹੁਣ ਅਸੀਂ ਜਥੇਬੰਦੀ ਵੱਲੋਂ ਪਰਿਵਾਰ ਨੂੰ ਨਾਲ ਲੈ ਕੇ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਜਦੋਂ ਮਿਲੇ ਆ ਤੇ ਉਹਨਾਂ ਨੇ ਜਿਹੜਾ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ। ਅਸੀਂ ਵੀ ਮੰਗ ਕਰਦੇ ਆ ਕਿ ਜੇ ਭਗਵੰਤ ਮਾਨ ਵਾਕਈ ਕਹਿੰਦਾ ਕਿ ਮੈਂ ਐਸਐਸਪੀ ਡੀਸੀ ਤੇ ਕਾਰਵਾਈ ਕਰੂੰਗਾ ਤੇ ਆ ਫਰੀਦਕੋਟ ਜ਼ਿਲ੍ਹੇ ਦੇ ਹੀ ਆ ਆ ਪਰਿਵਾਰਕ ਮੈਂਬਰ ਜਿਹੜੇ ਜਿਹੜੇ ਇੱਕ ਨਸ਼ੇੜੀ ਨੇ ਆਪਦੇ ਮਾਪਿਓ ਕੁੱਟ ਕੇ ਘਰੋਂ ਕੱਢਿਆ, ਤੇ ਅਸੀਂ ਦੇਖਦੇ ਹਾਂ ਭਗਵੰਤ ਮਾਨ ਸਰਕਾਰ ਇਸ ਮਸਲੇ ਤੇ ਕੀ ਕਾਰਵਾਈ ਕਰਦੀ।